ਇਤਿਹਾਸ 'ਚ ਜਾਈਏ ਤਾਂ ਪ੍ਰਾਚੀਨ Silk Route, ਜੋ ਦੂਜੀ ਸਦੀ ਈਸਾ ਪੂਰਵ ਤੋਂ ਲੈ ਕੇ ਪੰਦਰਵੀਂ ਸਦੀ ਦੇ ਮੱਧ ਤੱਕ ਪੂਰਬ ਤੇ ਪੱਛਮ ਨੂੰ ਜੋੜਨ ਵਾਲੇ ਵਪਾਰਕ ਰਸਤਿਆਂ ਦਾ ਇੱਕ ਵੱਡਾ ਨੈਟਵਰਕ ਸੀ। ਇਸ ਰੂਟ ਨੇ ਵਿਸ਼ਵ ਦੇ ਆਰਥਿਕ ਇਤਿਹਾਸ 'ਚ ਵੱਡੀ ਭੂਮਿਕਾ ਨਿਭਾਈ ਸੀ। ਪੰਦਰਵੀਂ ਸਦੀ 'ਚ ਸਮੁੰਦਰੀ ਮਾਰਗਾਂ ਤੇ ਜੀਓਪੋਲੀਟੀਕਲ ਤਬਦੀਲੀਆਂ ਦੇ ਕਾਰਨ ਜ਼ਮੀਨੀ Silk Route ਦਾ ਪਤਨ ਹੋਇਆ ਸੀ। ਪੰਜਾਬ ਦੇ Silk Road ਨੈੱਟਵਰਕ ਕਾਫੀ ਵੱਡੇ ਸੀ। ਇਹ ਦੋ ਦਿਸ਼ਾਵਾਂ ਵਿੱਚ ਜਾਂਦੇ ਸੀ। ਇਸ ਨੈਟਵਰਕ ਨਾਲ ਊਠਾਂ, ਘੋੜਿਆਂ ਤੇ ਖੱਚਰਾਂ ਦੀ ਵਰਤੋਂ ਕਰਕੇ ਲੰਬੀ ਦੂਰੀ ਤੱਕ ਮਾਲ ਦੀ ਢੋਆ ਢੁਆਈ ਕੀਤੀ ਜਾਂਦੀ ਸੀ। ਪੰਜਾਬ Silk Route ਦੇ ਲਈ ਇੱਕ ਮਹੱਤਵਪੂਰਨ ਥਾਂ ਸੀ। ਚਾਹੇ ਪ੍ਰਾਚੀਨ ਜਾਂ ਮੱਧਯੁਗੀ Silk Route ਦੀ ਗੱਲ ਕਰੀਏ, ਇਹ ਹਮੇਸ਼ਾ ਇੱਕ ਨੈਟਵਰਕ ਦਾ ਐਂਟਰੀ ਪੁਆਇੰਟ ਰਿਹਾ ਤੇ ਆਵਾਜਾਈ ਦਾ ਸਭ ਤੋਂ ਵੱਡਾ ਕੇਂਦਰ ਪੰਜਾਬ ਸੀ, ਜਿੱਥੇ ਆ ਕੇ ਚੀਜ਼ਾਂ ਰੁਕਦੀਆਂ ਸੀ, ਜਾਂਦੀਆਂ ਸੀ ਤੇ ਅੱਗੇ ਵਧਦੀਆਂ ਸੀ। ਪੰਜਾਬ ਦੇ ਇਲਾਕੇ ਨੇ ਮੱਧ ਏਸ਼ੀਆ, ਚੀਨ ਤੇ ਭਾਰਤੀ ਉਪ ਮਹਾਦੀਪ ਨੂੰ ਦੋ ਹਜ਼ਾਰ ਸਾਲਾਂ ਤੋਂ ਵੱਧ ਸਮੇਂ ਤੱਕ ਆਪਸ 'ਚ ਜੋੜ ਕੇ ਰੱਖਿਆ।